ਮੇਰੀ ਭੈਣ ਆ ਇਹ, ਛੋਟੀ ਜਿਹੀ ਆ, ਨਿੱਕੀ ਜਿਹੀ, ਮੈਨੂੰ ਪ੍ਰਮਾਤਮਾ ਨੇ ਦਿੱਤੀ ਹੋਈ। ਵੈਰੀ ਗੁੱਡ, ਵੈਰੀ ਗੁੱਡ। ਮੈਂ ਪੜ੍ਹਾ ਕੇ ਤੈਨੂੰ ਅਫਸਰ ਬਣਾ ਦੇਣਾ। ਸ਼ਾਬਾਸ਼।
ਉਹ ਬੀਬੀ ਕਿੱਥੇ ਆ? ਕਿੱਥੇ ਆ ਬੀਬੀ? ਆ ਬੈਠੀ ਆ। ਹਾਂ ਬੀਬੀ, ਕਿਵੇਂ ਆ?
ਆ ਕੇ ਵਿਹਲੜੋ।
ਉਹ ਹਾਂ ਬੀਬੀ, ਤੈਨੂੰ ਕੀ ਹੋਇਆ? ਤੂੰ ਐਵੇਂ ਸਵੇਰੇ ਸਵੇਰੇ ਗਰਮ ਹੋਈ ਜਾਨੀ ਆ।
ਸਾਰਾ ਦਿਨ ਵਿਹਲੇ ਫਿਰੀ ਜਾਂਦੇ, ਕੋਈ ਕੰਮ ਕਰ ਲਿਆ ਕਰੋ। ਤੁਹਾਨੂੰ ਰੋਟੀਆਂ ਮਿਲ ਜਾਂਦੀਆਂ ਨੇ ਪੱਕੀਆਂ ਪਕਾਈਆਂ, ਕੱਪੜੇ ਧੋਤੇ ਮਿਲ ਜਾਂਦੇ ਨੇ। ਕੋਈ ਕੰਮ ਕਰਦਾ ਵੀ ਸੋਚੋ ਕੋਈ ਵੀ ਕੰਮ ਕਰ ਲਈਏ। ਮੇਰਾ ਵੀ ਬੁਢਾਪਾ ਦੇਖੋ, ਵਿਆਹ ਵੂ ਕਰਾਓਗੇ ਕੋਈ ਰੋਟੀ ਪੱਕਦੀ ਹੋਊਗੀ ਮੇਰੀ।
ਬੀਬੀ, ਕਮਾਈ ਦੀ ਕਿਹੜੀ ਗੱਲ ਕਰਦੀ ਆ? ਲੋਕ ਤਾਂ ਸਾਨੂੰ ਲਾਈਨ 'ਚ ਲੱਗ ਕੇ ਪੈਸੇ ਦੇ ਕੇ ਜਾਂਦੇ ਆ।
ਉਹ ਤਾਂ ਹੈਗਾ ਸੀ ਜਿਹੜਾ ਹੈਗਾ ਸੀ ਨਾ, ਤੂੰ ਵੀ ਉਹ ਜਿਹੇ ਰਲ ਗਏ। ਜੇ ਇੰਨੀ ਕਮਾਈ ਹੈਗੀ ਆ, ਮੇਰੇ ਹੱਥ ਤੇ ਧਰੋ, ਮੈਨੂੰ ਪਤਾ ਲੱਗੇ। ਕੋਈ ਸ਼ਰਮ ਕਰੋ, ਤੁਹਾਡੀ ਭੈਣ ਦਾ ਵਿਆਹ ਕਰਨਾ ਹੈ, ਤੁਸੀਂ ਸ਼ਰਮ ਲਾਈ ਹੋਈ ਹੈ ਜਮੀ।
ਉਹ ਬੀਬੀ, ਤੂੰ ਕਿਉਂ ਚਿੰਤਾ ਕਰਦੀ ਆ? ਜਿੱਥੇ ਸਾਡੀ ਭੈਣ ਦੇ ਸੰਯੋਗ ਲਿਖੇ ਹੋਣਗੇ ਨਾ, ਉੱਥੇ ਆਪੇ ਹੋ ਜਾਣਾ ਵਾ। ਐਵੇਂ ਟੈਨਸ਼ਨ ਲਈ ਜਾਂਦੀ ਆ, ਨਾਲੇ ਆਪ ਸਾਡਾ ਦਿਮਾਗ ਖਰਾਬ ਕਰਦੀ ਆ।
ਉਹ ਬੀਬੀ, ਭੈਣ ਦੇ ਵਿਆਹ ਦੀ ਸਾਨੂੰ ਵੀ ਚਿੰਤਾ ਵਾ, ਇਸੇ ਕਰਕੇ ਤਾਂ ਹਜੇ ਤੱਕ ਅਸੀਂ ਨਹੀਂ ਵਿਆਹ ਕਰਾਇਆ।
ਕੋਈ ਸ਼ਰਮ ਕਰ ਲੋ, ਕੁੜੀ ਦੀ ਉਮਰ ਲੰਘ ਗਈ ਹੈ ਵਿਆਹ ਦੀ, ਕੋਈ ਕੰਮ ਕਾਰ ਕਰ ਲੋ।
ਉਹ ਚੱਲ ਯਾਰ ਚੱਲੀਏ, ਤੂੰ ਤਾਂ ਇੱਕੋ ਹੀ ਗੱਲ ਨੂੰ ਲੈ ਕੇ ਬੈਠੀ ਰਹਿੰਦੀ ਆ।
ਸਮਝ ਤੋਂ ਬਾਹਰ ਹੀ ਹੈ ਮੇਰੇ ਕੋਲ, ਸੁਣਦੇ ਹੀ ਨਹੀਂ ਮੁੰਡੇ, ਮੇਰੀ ਗੱਲ ਸੁਣਦੇ ਹੀ ਨਹੀਂ।
ਲੋ ਬਾਈ ਜੀ।
ਲਿਆ ਰਮਨ ਪਾਣੀ, ਬੜਾ ਪਿਆਸ ਲੱਗੀ ਪਈ ਸੀਗੀ। ਸਬਜ਼ੀ ਸੂਜੀ ਬਣਾਈ ਆ ਕੋਈ?
ਬਣਾਉਣ ਲੱਗੀ ਆ ਅਜੇ ਮੈਂ।
ਰੋਟੀ?
ਹਾਂਜੀ, ਬਣਾਉਣ ਲੱਗੀ ਆ।
ਅੱਛਾ।
ਬਾਈ ਜੀ, ਮੈਂ ਇੱਕ ਗੱਲ ਕਰਾਂ ਤੁਹਾਡੇ ਨਾਲ?
ਦੱਸੋ।
ਗੁੱਸਾ ਤਾਂ ਨਹੀਂ ਕਰੋਗੇ?
ਗੁੱਸੇ ਵਾਲੀ ਕਿਹੜੀ ਗੱਲ ਹੈ ਇਹਦੇ 'ਚ?
ਬਾਈ ਜੀ, ਤੁਸੀਂ ਬਹੁਤ ਗੁੱਸੇ ਨਾਲ ਬੋਲਦੇ ਹੋ। ਨਿੱਕੀ ਜਿਹੀ ਗੱਲ ਕਰਾਂ, ਗੁੱਸਾ ਤਾਂ ਨਹੀਂ ਕਰੋਗੇ ਨਾ?
ਨਹੀਂ ਕਰਦਾ।
ਬਾਈ ਜੀ, ਦੇਖੋ, ਹੁਣ ਆਪਣੇ ਬੇਬੇ ਬਾਪੂ ਵੀ ਨਹੀਂ ਹੈਗੇ।
ਹਾਂ।
ਤੇ ਕੱਲ ਨੂੰ ਹੁਣ ਮੇਰਾ ਵਿਆਹ ਵੀ ਹੋ ਗਿਆ ਤੇ ਤੁਸੀਂ ਇਕੱਲੇ ਰਹਿ ਜਾਓਗੇ, ਫਿਰ ਤੁਹਾਡੀ ਰੋਟੀ ਪਾਣੀ ਕੌਣ ਬਣਾਊਗਾ? ਤੇ ਮੈਂ ਚਾਹੁੰਦੀ ਆ ਕਿ ਤੁਸੀਂ ਵਿਆਹ ਕਰ ਲਓ।
ਦੇਖ ਰਮਨ, ਤੂੰ ਮੇਰੀ ਛੋਟੀ ਭੈਣ ਆ ਬੱਚਿਆਂ ਵਰਗੀ, ਠੀਕ ਹੈ ਕਿ ਨਹੀਂ? ਤੈਨੂੰ ਛੱਡ ਕੇ ਮੈਂ ਆਪਣਾ ਵਿਆਹ ਕਰਾਵਾਂ, ਚੰਗਾ ਨਹੀਂ ਲੱਗਦਾ।
ਬਾਈ ਜੀ, ਤੁਹਾਡੀ ਗੱਲ ਨਾ ਬਿਲਕੁਲ ਸੱਚੀ ਆ। ਜਦੋਂ ਦੇ ਬੇਬੇ ਬਾਪੂ ਜੀ ਚਲੇ ਗਏ ਦੁਨੀਆ ਤੋਂ, ਤੁਸੀਂ ਹੀ ਤਾਂ ਪੁੱਤਰਾਂ ਵਾਂਗ ਮੈਨੂੰ ਰੱਖਿਆ ਆ। ਨਾਲੇ ਕੱਲ ਨੂੰ ਜੇ ਮੇਰਾ ਵਿਆਹ ਹੋ ਗਿਆ ਤੇ ਫਿਰ ਤੁਹਾਨੂੰ ਕੌਣ ਸੰਭਾਲੂਗਾ? ਮੈਨੂੰ ਤਾਂ ਹਮੇਸ਼ਾ ਟੈਨਸ਼ਨ ਰਹੂਗੀ ਨਾ ਕਿ ਮੇਰੇ ਵੀਰੇ ਨੇ ਰੋਟੀ ਖਾਧੀ ਕਿ ਨਹੀਂ ਖਾਧੀ। ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਕਿ ਤੁਸੀਂ ਵਿਆਹ ਕਰਾ ਲਓ। ਬਾਈ ਜੀ, ਕੀ ਹੋ ਗਿਆ? ਮੈਂ ਤਾਂ ਡਰਦੀ ਡਰਦੀ ਤੁਹਾਡੇ ਨਾਲ ਗੱਲ ਕੀਤੀ ਸੀ। ਮੈਨੂੰ ਬੜਾ ਡਰ ਲੱਗਦਾ ਤੁਹਾਡੇ ਅੜਬ ਸੁਭਾਅ ਤੋਂ।
ਰਮਨ, ਮੇਰਾ ਅੜਬ ਸੁਭਾਅ ਜਿਹੜਾ ਨਾ, ਉਹ ਲੋਕਾਂ ਵਾਸਤੇ ਆ, ਤੇਰੇ ਵਾਸਤੇ ਨਹੀਂ। ਇਸੇ ਅੜਬ ਸੁਭਾਅ ਦੇ ਕਰਕੇ ਕੋਈ ਮੇਰੇ ਦਰਾਂ ਮੂਹਰੇ ਖੰਘ ਨਹੀਂ ਸਕਦਾ।
ਪਰ ਬਾਈ ਜੀ, ਜਿਹੜੀ ਮੈਂ ਵਿਆਹ ਬਾਰੇ ਗੱਲ ਕੀਤੀ ਸੀਗੀ।
ਰਮਨ, ਤੂੰ ਚੱਲ ਰੋਟੀ ਲਾ, ਮੈਂ ਸੋਚ ਲੂ ਇਹਦੇ ਬਾਰੇ।
ਠੀਕ ਹੈ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਬਸ ਠੀਕ ਆ, ਠੀਕ ਆ, ਬੈਠ। ਹੋਰ ਪਾਣੀ ਪੀਣਾ?
ਪਾਣੀ ਤੇ ਪੀ ਲੈਣੀ ਆ ਬੀਬੀ, ਮੈਂ ਇੱਕ ਨਾ ਤੇਰੇ ਕੋਲ ਕੰਮ ਆਈ ਸੀਗੀ।
ਇੰਦਰ, ਕੀ ਕੰਮ ਆਈ ਹੈ, ਦੱਸ ਮੈਨੂੰ।
ਮੈਂ ਤੇ ਇਹ ਪੁੱਛਣ ਆਈ ਸੀ ਬੀਬੀ, ਕਿਤੇ ਮੁੰਡਿਆਂ ਦਾ ਤੇ ਕੁੜੀ ਦਾ ਕੀਤਾ ਰਿਸ਼ਤਾ ਰੁਸ਼ਤਾ ਤੂੰ?
ਇੰਦਰ, ਰਿਸ਼ਤਾ ਤਾਂ ਕਰਨਾ ਹੈ, ਮੁੰਡੇ ਮੰਨਦੇ ਨਹੀਂ, ਕੁੜੀ ਦੀ ਉਮਰ ਵੀ ਬੀਤਦੀ ਜਾਂਦੀ ਆ। ਮੈਂ ਦੱਸ ਕੀ ਕਰਾਂ? ਮੁੰਡਿਆਂ ਦਾ ਵੀ ਕਰਨਾ ਹੈ, ਕੁੜੀ ਦਾ ਵੀ ਕਰਨਾ ਹੈ। ਤੇਰੀ ਨਿਗਾਹ 'ਚ ਕੋਈ ਹੈਗਾ ਤਾਂ ਦੱਸ ਮੈਨੂੰ।
ਬੀਬੀ, ਤੁਹਾਡੀ ਕੁੜੀ ਦੀ ਉਮਰ 40-45 ਸਾਲ ਹੋ ਗਈ ਆ, ਘੱਟੋ ਘੱਟ ਵੀ ਮੁੰਡਾ 50 ਸਾਲ ਦਾ ਚਾਹੀਦਾ ਤੁਹਾਨੂੰ।
ਇਹ ਗੱਲ ਤਾਂ ਤੇਰੀ ਠੀਕ ਆ, ਕੁੜੀ ਤਾਂ 45 ਸਾਲ ਦੀ ਹੋ ਗਈ, ਕੋਈ ਮੁੰਡਾ ਇਹੋ ਜਿਹਾ ਦੇਖ ਲੈ, 55 ਵੀ ਹੋ ਜੂ, ਕੋਈ ਗੱਲ ਨੀ, 52 ਦਾ ਹੋ ਜੇ, ਪਰ ਉਹਨਾਂ ਨਾਲ ਗੱਲ ਕਰ ਲਈ, ਲੈਣਾ ਦੇਣਾ ਕੁਛ ਨਹੀਂ, ਅਸੀਂ ਤਾਂ ਚੁੰਨੀ ਚੜਾ ਕੇ ਹੀ ਤੋਰਾਂਗੇ।
ਚੱਲ ਠੀਕ ਆ ਬੀਬੀ, ਹੁਣ ਮੈਂ ਜਾਨੀ ਆ, ਮੈਂ ਤੁਹਾਨੂੰ ਦੇਖ ਕੇ ਦੱਸ ਦੂੰਗੀ ਜੇ ਮੁੰਡਾ ਕੋਈ ਹੋਇਆ।
ਚੱਲ ਠੀਕ ਆ।
ਨਾਜਰ ਸਿਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਿੰਦਰ, ਕਿੱਧਰ ਫਿਰਦੀ ਆ ਤੂੰ ਅੱਜ?
ਨਾਜਰ ਸਿਆ, ਮੈਂ ਤਾਂ ਤੈਨੂੰ ਹੀ ਮਿਲਣ ਆਈ ਸੀ।
ਦੱਸ ਫਿਰ।
ਜੇ ਤੇਰਾ ਵਿਆਹ ਕਰਾਉਣ ਦਾ ਇਰਾਦਾ ਹੈਗਾ ਤੇ ਮੈਂ ਤੇਰੇ ਵਾਸਤੇ ਕੁੜੀ ਦੇਖਾਂ ਕੋਈ?
ਆਹ ਉਮਰ 'ਚ ਵਿਆਹ ਹੋ ਜੂ?
ਨਾਜਰਾ, ਹਰੇਕ ਕੰਮ ਦੀ ਉਮਰ ਹੁੰਦੀ ਆ। ਜੇ ਤੂੰ ਆਪਣਾ ਹੁਣ ਵਿਆਹ ਕਰਾਏਂਗਾ, ਕੱਲ ਨੂੰ ਤਾਂ ਵੀ ਆਪਣੀ ਭੈਣ ਦਾ ਕਰੇਂਗਾ।
ਹਾਂ ਕਿੰਦਰ, ਤੂੰ ਸਹੀ ਕਹਿਨੀ ਆ। ਮੈਨੂੰ ਕਈ ਵਾਰੀ ਰਮਨ ਨੇ ਵੀ ਕਿਹਾ ਵੀ ਮੇਰੇ ਵਿਆਹ ਤੋਂ ਬਾਅਦ ਤੇਰੀ ਰੋਟੀ ਟੁੱਕ ਕੌਣ ਕਰੂਗਾ।
ਤਾਂ ਹੀ ਮੈਂ ਨਾਜਰ ਸਿਆ ਤੈਨੂੰ ਕਹਿੰਨੀ ਆ, ਇੱਕ ਬਹੁਤ ਵਧੀਆ ਪਰਿਵਾਰ ਆ, ਉਹਨਾਂ ਦੀ ਕੁੜੀ ਵੀ ਵਧੀਆ ਵਾ, ਤੇਰੀ ਉਮਰ ਵਰਗੀ ਹੋਈ ਆ। ਜੇ ਤੂੰ ਕਹੇ ਤਾਂ ਮੈਂ ਉਹਨਾਂ ਨਾਲ ਗੱਲ ਤੋਰ ਲੈਨੀ ਆ।
ਠੀਕ ਹੈ ਕਿੰਦਰ, ਗੱਲ ਠੀਕ ਹੈ, ਪਰ ਉਹਨਾਂ ਨਾਲ ਲੈਣ ਦੇਣ ਬਾਰੇ ਗੱਲ ਖੋਲੀ।
ਚਲ ਠੀਕ ਆ ਨਾਜਰ ਸਿਆ, ਮੈਂ ਉਹਨਾਂ ਨਾਲ ਗੱਲ ਕਰ ਲੈਨੀ ਆ। ਦੇਣਾ ਉਹਨਾਂ ਨੇ ਕੁਛ ਨਹੀਂ, ਕੁੜੀ ਚੁੰਨੀ ਚੜਾ ਕੇ ਤੋਰਨਗੇ। ਜੇ ਤੂੰ ਕਹੇ ਤਾਂ ਮੈਂ ਗੱਲ ਕਰਕੇ ਤੈਨੂੰ ਦੱਸ ਦੂੰਗੀ। ਹੁਣ ਮੈਂ ਜਾਨੀ ਆ।
ਚੱਲ ਠੀਕ ਹੈ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ। ਹੋਰ ਕਿੰਦਰ, ਕਿਵੇਂ, ਠੀਕ ਆ?
ਹਾਂ, ਵਧੀਆ, ਠੀਕ ਆ।
ਹੋਰ ਕਿੰਦਰ, ਕੋਈ ਲਈ ਸੁੱਖ ਸੁਨੇਹਾ?
ਹਾਂ ਬੀਬੀ, ਖੁਸ਼ੀ ਦੀ ਗੱਲ ਆ, ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰ ਆਈ ਆ। ਦੋਨੇ ਭੈਣ ਭਰਾ ਆ, ਕੋਈ ਲੈਣ ਦੇਣ ਦੀ ਗੱਲ ਨਹੀਂ, ਚੁੰਨੀ ਚੜਾ ਕੇ ਤੋਰ ਦੇਣੀ ਆਪਾਂ ਕੁੜੀ।
ਆ ਤਾਂ ਬਹੁਤ ਵਧੀਆ ਖੁਸ਼ਖਬਰੀ ਲਿਆਈ ਆ, ਮੇਰੀ ਕੁੜੀ ਦਾ ਵਿਆਹ ਹੋ ਜਾਊਗਾ। ਫਿਰ ਮੁੰਡਿਆਂ ਦਾ ਰਿਸ਼ਤਾ ਵੀ ਤੂੰ ਹੀ ਕਰਾਉਣਾ ਹੈ।
ਚਲੋ ਠੀਕ ਆ ਬੀਬੀ, ਜੇ ਤੁਹਾਡੇ ਵੱਲੋਂ ਹਾਂ ਆ ਨਾ, ਫਿਰ ਵਿਆਹ ਦੀ ਤਿਆਰੀ ਕਰੋ, ਫਿਰ ਆਪਾਂ ਵਿਆਹ ਤੇ ਹੀ ਮਿਲਾਂਗੇ।
ਚੱਲ ਠੀਕ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਾਲਕਾ, ਤੇਰਾ ਬਹੁਤ ਸ਼ੁਕਰ ਹੈ, ਮੇਰੀ ਕੁੜੀ ਦਾ ਘਰ ਵਸੂਗਾ। ਆ ਨਕੰਮੇ ਮੇਰੇ ਮੁੰਡੇ ਸੀ ਨਾ, ਇਹਨਾਂ ਘਰੇ ਰਿਸ਼ਤਾ ਨਹੀਂ ਸੀ ਹੁੰਦਾ। ਚਲੋ ਹੁਣ ਕੁੜੀ ਦਾ ਘਰ ਵਸੂਗਾ, ਮੁੰਡਿਆਂ ਦਾ ਵੀ ਕਿਤੇ ਰਿਸ਼ਤਾ ਹੋ। ਬੀਬੋ, ਕਿੰਦਰ ਆਈ ਸੀ, ਮੈਨੂੰ ਮੁੰਡੇ ਦੀ ਦੱਸ ਪਾਈ ਆ। ਹੈਂ, ਆਪਾਂ ਉਹ ਕਹਿੰਦੀ ਬਾਹਲਾ ਕੁਛ ਨਹੀਂ ਕਰਨਾ, ਆਪਾਂ ਚੁੰਨੀ ਚੜਾ ਕੇ ਤੋਰ ਦਾਂਗੇ। ਹੈਂ?
ਮੈਂ ਨਹੀਂ ਵਿਆਹ ਕਰਾਉਣਾ ਬੇਬੇ, ਪਹਿਲਾਂ ਤੂੰ ਬਘੇਲੇ ਦਾ ਵਿਆਹ ਕਰ ਲੈ। ਤੇਰੀ ਫਿਰ ਰੋਟੀ ਦਾ ਕਿੰਨਾ ਔਖਾ ਹੋਣਾ ਵਾ। ਮੈਂ ਵੀ 4 ਦਿਨ ਉਹਨਾਂ ਦੀਆਂ ਪੱਕੀਆਂ ਖਾ ਲੂੰਗੀ ਨਾ, ਤੇਰੀ ਰੋਟੀ ਪੱਕਦੀ ਹੋ ਜੂ ਘਰੇ।
ਬੀਬੋ, ਹੁਣ ਨਾ ਜਵਾਬ ਦੇ, ਮੁੰਡਾ ਤੇਰੇ ਹਾਂ ਦਾ ਮਿਲ ਗਿਆ ਹੈ। ਜੁਮੇ ਦਾ ਤਾਂ ਫ੍ਰੀ ਹੋਣੀ ਆ, ਹੁਣ ਤੂੰ ਜਵਾਬ ਨਾ ਦੇ, ਮੈਨੂੰ ਕਰ ਲੈਣ ਦੇ ਹੁਣ।
ਜਿਵੇਂ ਤੁਹਾਨੂੰ ਠੀਕ ਲੱਗਦਾ ਬੀਬੀ, ਕਰ ਲਓ।
ਚੱਲ ਬੀਬੋ, ਜੇ ਤੂੰ ਖੁਸ਼ ਹੈ ਨਾ, ਆਪਾਂ ਐਤਵਾਰ ਦਾ ਪੱਕਾ ਕਰ ਲਓ, ਐਤਵਾਰ ਕਰ ਦੇਣਾ ਆਪਾਂ।
ਹਾਂ ਕਿੰਦਰ, ਲਿਆਂਦਾ ਕੋਈ ਵਧੀਆ ਜਿਹਾ ਸੁਨੇਹਾ?
ਹਾਂ, ਲਿਆਈਆਂ ਸੁਨੇਹਾ ਬਹੁਤ ਵਧੀਆ ਲੈ ਕੇ ਆਈ ਆ। ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕਰ ਆਈ ਆ। ਤੂੰ ਹੁਣ ਤਿਆਰੀ ਕਰ, ਐਤਵਾਰ ਨੂੰ ਆਪਾਂ ਚੁੰਨੀ ਚੜਾਵਾ ਕਰਕੇ ਲੈ ਆਉਣਾ ਵਾ। ਤੇ ਨਾਲੇ ਤੂੰ ਸੁਖੀ, ਨਾਲੇ ਤੇਰੀ ਭੈਣ ਸੁਖੀ, ਰੋਟੀ ਪਾਣੀ ਵਧੀਆ ਘਰੇ ਬਣੂਗਾ।
ਅੱਛਾ, ਠੀਕ ਹੈ,
ਚਲ ਠੀਕ ਹੈ ਨਾਜਰਾ, ਫੇਰ ਮੈਂ ਜਾਨੀ ਆ। ਤੁਸੀਂ ਐਤਵਾਰ ਨੂੰ ਆ ਜਿਓ ਤੇ ਮੈਂ ਉੱਧਰ ਜਾ ਕੇ ਵੀ ਤਿਆਰੀ ਕਰਾਉਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਹਿ ਜਾ।
ਆਉਣਾ ਹੀ ਸੀਗਾ ਤਾਂ ਵਧੀਆ ਸਗੋਂ।
ਜਾ ਚੁੱਪ।
ਭੈਣੇ, ਕਿਵੇਂ ਆਉਣਾ ਹੋਇਆ?
ਬਸ ਮੈਂ ਤਾਂ ਇੱਧਰ ਆਈ ਸੀਗੀ ਬੀਬੋ, ਮੈਂ ਕਿਹਾ ਲੰਘਦੀ ਲੰਘਦੀ ਚੱਲ ਤੇਰਾ ਵੀ ਪਤਾ ਲੈ ਹੀ ਜਾਵਾਂ, ਖਬਰਸਾਰ ਲੈ ਲਵਾਂ ਕਿਵੇਂ ਠੀਕ ਆ।
ਹਾਂ, ਤੂੰ ਤਾਂ ਠੀਕ ਆ, ਪਰ ਸੁਭਾਅ ਬਹੁਤ ਕੌੜਾ ਵਾ। ਨਾ ਤਾਂ ਮੈਨੂੰ ਕਿਸੇ ਕੋ ਖੜਨ ਦਿੰਦੀ, ਨਾ ਕਿਸੇ ਨਾਲ ਗੱਲ ਕਰਨ ਦਿੰਦੀ, ਨਾ ਹੀ ਕਿਤੇ ਦੁਕਾਨ ਤੇ ਕੋਈ ਚੀਜ਼ ਦੀ ਲੋੜ ਪੈ ਜੇ ਉਧਰ ਜਮਾਂ ਹੀ ਅੰਦਰ ਵਾੜ ਕੇ ਰੱਖਣਾ। ਮਤਲਬ ਐ ਨਹੀਂ ਹੈਗਾ ਵੀ ਮੈਂ ਖੁੱਲ ਖੇਡ ਆ ਮੈਨੂੰ ਕੋਈ। ਉਹ ਨਸ਼ਾ ਨਹੀਂ ਖਾਣਾ, ਕੁਛ ਨਹੀਂ, ਇਹੋ ਜਿਹੀ ਕੋਈ ਆਦਤ ਨਹੀਂ ਹੈਗੀ।
ਚੱਲ ਕੋਈ ਨਾ ਬੀਬੋ, ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ ਵਾ। ਚੰਗੇ ਬੰਦੇ ਕਰਮਾਂ ਨਾਲ ਹੀ ਮਿਲਦੇ ਨੇ, ਖਾਂਦੇ ਪੀਂਦੇ ਘਰ ਦੇ ਨੇ, ਵਧੀਆ ਪੈਸੇ ਵਾਲੇ ਬੰਦੇ ਨੇ ਇਹ।
ਪਰ ਮੈਨੂੰ ਤਾਂ ਮਿੱਠੀ ਜੇਲ੍ਹ ਦੇਤੀ ਨਾ। ਮੇਰਾ ਨਾ ਪੇਕੇ ਜਾਣ ਨੂੰ ਬਹੁਤ ਜੀ ਕਰਦਾ, ਮੈਨੂੰ ਉੱਥੇ ਵੀ ਨਹੀਂ ਜਾਣ ਦਿੰਦੇ। ਮੇਰੇ ਭਰਾਵਾਂ ਨੂੰ ਮਿਲਣ ਨੂੰ, ਮੇਰੀ ਮਾਂ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਵਾ।
ਵਿਹਲੇ ਫਿਰਦੇ ਰਹਿੰਦੇ ਹੋ। ਬੀਬੇ ਦਾ ਕੋਈ ਫੋਨ ਫੋਨ ਆਇਆ ਹੈ? ਜਾ ਕੇ ਉਹਨੂੰ ਮਿਲ ਮੁਲ ਆਓ ਕਿਸੇ ਦਿਨ। ਜੋ ਵਿਆਹ ਆਇਆ ਗਿਆ ਨਹੀਂ ਕੋਈ ਵੀ ਤੁਸੀਂ।
ਉਹ ਤੂੰ ਫਿਕਰ ਨਾ ਕਰ ਬੀਬੀ, ਐਵੇਂ ਟੈਨਸ਼ਨਾਂ ਲਈ ਜਾਨੀ ਆ। ਕੋਈ ਗੱਲ ਨਹੀਂ, ਸਾਡੀ ਭੈਣ ਆ ਉਹ, ਐਂ ਕਿਵੇਂ ਕੋਈ ਉਹਨੂੰ ਬੋਲ ਜੂਗਾ? ਤੇ ਨਾਲੇ ਹੁਣ ਉਹ ਸੁੱਖ ਨਾਲ ਆਪਣੇ ਘਰੇ ਸੁੱਖੀ ਸਾਂਦੀ ਰਹਿੰਦੀ ਆ ਤੇ ਰਹੀ ਜਾਂਦੇ, ਐਵੇਂ ਤੂੰ ਬੇਕਾਰ ਦੀਆਂ ਟੈਨਸ਼ਨਾਂ ਪਾਈ ਜਾਨੀ ਆ।
ਉਹ ਠੀਕ ਆ, ਐਵੇਂ ਕੋਈ ਨਹੀਂ ਹੁੰਦਾ, ਠੀਕ ਆ, ਤੂੰ ਟੈਨਸ਼ਨ ਨਾ ਲੈ ਮਾਤਾ।
ਉਹ ਤੂੰ ਆਸਾ ਸਿਆਣਾ ਬੜਾ ਬਘੇਲਿਆ ਦਾ ਨਾ, ਜਮਾ ਵਿਹਲਾ ਹੈ, ਇਹਨੇ ਕੋਈ ਕੰਮ ਕਰਨਾ ਨਹੀਂ, ਨਾ ਕਿਸੇ ਨੂੰ ਕਰਨ ਦੇਣਾ ਕੋਈ।
ਉਹ ਕੋਈ ਨਹੀਂ, ਉਹ ਕੁਛ ਨਹੀਂ ਹੁੰਦਾ, ਠੀਕ ਠਾਕ ਆ। ਸਾਡੇ ਹੁੰਦੇ ਕਿਹੜਾ ਹੱਥ ਲਾ ਦੂ।
ਤੈਨੂੰ ਪੜਾਇਆ ਸੀ ਤੇ ਵੀ ਖੂਹ 'ਚ ਪਾ ਦਿਆ। ਇਹ ਤਾਂ ਹੈਗਾ ਹੀ ਆ ਸੀ ਦਾ, ਪਰ ਤੂੰ ਵੀ ਬੜੀਆਂ ਖੂਹ 'ਚ ਪਾ ਦੀਆਂ।
ਲੈ ਆ ਗਈ ਕੇਂਦਰ, ਇਹਨੂੰ ਪੁੱਛਦੇ ਆਪਾਂ ਹੁਣ ਕੀ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ। ਚੰਗਾ ਕੀਤਾ ਤੂੰ ਆ ਗਈ, ਕੋਈ ਸੁੱਖ ਸੇ ਦੱਸ ਕੁੜੀ ਦਾ ਸਾਨੂੰ।
ਬੀਬੀ, ਮੈਂ ਗਈ ਸੀਗੀ ਬੀਬੋ ਕੋਲੇ, ਉਹ ਵਿਚਾਰੀ ਬੜੀ ਦੁਖੀ ਪਰੇਸ਼ਾਨ ਜੀ ਆ। ਉਹਦਾ ਘਰ ਵਾਲਾ ਬਾਹਲਾ ਹੀ ਅੜਬ ਆ, ਉਹਨੂੰ ਕਿਤੇ ਬਾਹਰ ਆਉਣ ਜਾਣ ਨਹੀਂ ਦਿੰਦਾ।
ਕੀ ਕਿਹਾ?
ਭਾਈ ਦਾ ਅੱਜ ਸਭ ਠੀਕ ਹੈ ਤੂੰ?
ਠੀਕ ਹੈ।
ਠੀਕ ਹੀ ਰੱਖੋ ਆਪਦੇ ਪਰਿਵਾਰ ਨੂੰ। ਦੇਖ, ਤੇਰੀ ਵੱਡੀ ਉਮਰ ਸੀ, ਸਾਡੀ ਕੁੜੀ ਦੀ ਵੀ ਵੱਡੀ ਉਮਰ ਸੀ, ਦੋਨਾਂ ਦਾ ਮੇਲ ਲਿਖਿਆ ਸੀ, ਹੋ ਗਿਆ। ਹੁਣ ਤੂੰ ਆਪਦੇ ਸੁਭਾਅ ਨੂੰ ਠੀਕ ਕਰ, ਤੂੰ ਵੀ ਸੁਖੀ ਤੇ ਤੇਰੀ ਭੈਣ ਵੀ ਸੁਖੀ। ਅਸੀਂ ਤਾਂ ਇਹ ਕੁਝ ਕਹਿ ਸਕਦੇ ਕਾਕਾ ਤੈਨੂੰ, ਹੋਰ ਤਾਂ ਕੁਝ ਨਹੀਂ ਕਹਿ ਸਕਦੇ।
ਦੇਖ ਬੀਬੀ, ਮੇਰੇ ਕੁਝ ਅਸੂਲ ਆ, ਉਹਨਾਂ ਨੂੰ ਮੈਂ ਤੋੜ ਨਹੀਂ ਸਕਦਾ। ਬਾਕੀ ਰਹੀ ਤੁਹਾਡੀ ਕੁੜੀ ਦੀ ਗੱਲ, ਉਹਨੂੰ ਕੋਈ ਤਕਲੀਫ ਨਹੀਂ ਹੋਊਗੀ ਇੱਥੇ ਕਿਸੇ ਕਿਸਮ ਦੀ। ਮੈਂ ਆਪਦੇ ਸੁਭਾਅ ਤੇ ਵੀ ਕਾਬੂ ਪਾਊਂਗਾ।
ਠੀਕ ਆ ਮਾਤਾ, ਥੋੜਾ ਜਿਹਾ ਇਹ ਆਪਣਾ ਸੁਭਾਅ ਬਦਲ ਲਵੇ। ਆਪਾਂ ਆਪਣੀ ਕੁੜੀ ਨੂੰ ਵੀ ਸਮਝਾਇਆ ਵੀ ਉਹ ਵੀ ਸੁਭਾਅ ਬਦਲੂਗਾ ਤਾਂ ਹੀ ਘਰ ਚੱਲਦੇ ਹੁੰਦੇ ਆ।
ਚੱਲ ਠੀਕ ਆ,
ਬੀਬੀ, ਕੁਲਵਿੰਦਰ ਸਹੀ ਕਹਿੰਦਾ ਵਾ, ਜਦੋਂ ਦੋ ਪਰਿਵਾਰ ਜੁੜਦੇ ਨੇ ਨਾ, ਥੋੜਾ ਬਹੁਤਾ ਹੇਠ ਉੱਤਾ ਤਾਂ ਕਰਨਾ ਹੀ ਪੈਂਦਾ ਵਾ, ਤਾਂ ਹੀ ਘਰ ਵੱਸਦੇ ਨੇ।
ਚਲੋ ਫਿਰ ਚੱਲੀਏ ਆਪਾਂ। ਚਲੋ ਠੀਕ ਆ।
ਸੁਭਾਅ ਬਦਲ ਲੋ, ਐ ਕਿਵੇਂ ਬਦਲ ਜੂ ਸੁਭਾਅ?
ਹਾਂ ਬਾਈ, ਕੀ ਕਰੀਏ ਹੁਣ?
ਕਰਨਾ ਕੀ ਆ, ਲੱਤਾਂ ਵੱਢ ਕੇ ਨਹਿਰ ਸਿੱਟ ਦਿੰਦੇ, ਉਹ ਤਾਂ ਲੱਗਦਾ ਹੀ ਪ੍ਰਾਹੁਣਾ ਆਪਣਾ।
ਨਾ ਨਾ ਪੁੱਤ, ਬਦਮਾਸ਼ੀ ਬਾਹਰ ਚੱਲਦੀ ਹੁੰਦੀ ਹੈ, ਘਰ 'ਚ ਨਹੀਂ। ਉਹ ਆਪਣਾ ਪ੍ਰਾਹੁਣਾ ਏ।
ਬੀਬੀ, ਅਸੀਂ ਤਾਂ ਨਹੀਂ ਜਾ ਸਕਦੇ। ਕਿੰਦਰ ਭੈਣੇ, ਤੂੰ ਸਿੱਧਾ ਉਹਨਾਂ ਦੇ ਘਰੇ ਜਾਣਾ ਵਾ। ਬੀਬੋ ਨੂੰ ਕਹਿ ਦੇ ਆਪਣੇ ਕੱਪੜੇ ਲੀੜੇ ਚੱਕ, ਕਿਸੇ ਨੂੰ ਕੁਛ ਨਹੀਂ ਪੁੱਛਣ ਦੀ ਲੋੜ ਹੈਗੀ, ਬਸ ਸਿੱਧਾ ਇੱਧਰ ਆ ਜਾਵੇ।
ਹੋਰ ਬੀਬੋ, ਕੀ ਹਾਲ ਆ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਠੀਕ ਹੋ?
ਹਾਂ ਠੀਕ ਆ। ਮੈਂ ਗਈ ਸੀ ਸੁਨੇਹਾ ਦੇਣ ਤੁਹਾਡੇ ਘਰੇ ਤੇਰੀ ਮਾਂ ਨੂੰ।
ਅੱਛਾ।
ਤੇਰੇ ਭਰਾ ਵੀ ਉੱਥੇ ਹੀ ਬੈਠੇ ਸੀ। ਉਹ ਕਹਿੰਦੇ ਬੀਬੋ ਨੂੰ ਕਹਿ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਆਪਣੇ ਕੱਪੜੇ ਝੋਲੇ 'ਚ ਪਾ ਤੇ ਸਿੱਧੀ ਘਰੇ ਆ ਜਾ।
ਹੂੰ। ਅੱਛਾ, ਆਹੀ ਕਹਿੰਦੇ ਸੀ ਭੈਣ, ਹੈਂ?
ਐ ਕਹਿੰਦੇ ਸੀ ਅਸੀਂ ਆਪੇ ਹੀ ਦੇਖ ਲਾਂਗੇ।
ਠੀਕ ਹੈ।
ਕਿੱਧਰ ਨੂੰ ਮੂੰਹ ਚੱਕਿਆ?
ਮੈਂ ਪੇਕੇ ਚੱਲੀ ਸੀ।
ਜਿਹੜੇ ਪੈਰਾਂ ਨਾਲ ਚੱਲ ਕੇ ਆਈ ਆ ਨਾ, ਉਹਨੇ ਪੈਰਾਂ ਨਾਲ ਹੀ ਵਾਪਸ ਹੋ ਜਾ ਹੁਣ।
ਜਦ ਦੇਖ ਪੇਕੇ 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 ਪੇਕੇ, ਉੱਥੇ ਹੀ ਰਹਿ ਕੇ ਆਈਆਂ।
ਬਾਈ ਜੀ।
ਆ ਜਾ ਰਮਨ, ਆ ਜਾ, ਬਹਿ ਜਾ।
ਬਾਈ ਜੀ, ਭਾਬੀ ਦਾ ਨਾ ਸੁਭਾਅ ਬਹੁਤ ਵਧੀਆ।
ਅੱਛਾ।
ਮੇਰੇ ਨਾਲ ਸਾਰਾ ਕੰਮ ਕਰਵਾਉਂਦੇ ਨੇ। ਮੈਨੂੰ ਕਹਿੰਦੇ ਤੂੰ ਬੈਠ, ਮੈਂ ਸਾਰਾ ਕੰਮ ਮੈਂ ਕਰਾਂਗੀ। ਤੇ ਬਾਈ ਜੀ, ਮੈਂ ਇੱਕ ਗੱਲ ਦੱਸਾਂ, ਤੁਹਾਡਾ ਸੁਭਾਅ ਬੜਾ ਅੜਬ ਆ, ਕਿਤੇ ਭਾਬੀ ਜੀ ਨਾਲ ਲੜਾਈ ਨਾ ਕਰਿਓ ਤੁਸੀਂ।
ਰਮਨ, ਉਹਦੇ ਸਾਹਮਣੇ ਨਾ ਕੁਛ ਕਹਿਣ ਲੱਗ ਜੀ, ਮਾੜਾ ਮੋਟਾ ਤਾਂ ਰੋਬ ਰੱਖਣਾ ਪੈਂਦਾ।
ਉਹ ਤਾਂ ਸਹੀ ਕਿਹਾ ਬਾਈ ਜੀ, ਭਾਬੀ ਜੀ ਨਾ ਦਿਲ ਦੇ ਬਹੁਤ ਚੰਗੇ ਨੇ। ਮੈਂ ਇਸ ਗੱਲ ਤੋਂ ਡਰਦੀ ਆ ਕਿ ਐਵੇਂ ਨਿੱਕੀ ਨਿੱਕੀ ਗੱਲ ਪਿੱਛੇ ਨਾ ਘਰ ਨਾ ਖਰਾਬ ਹੋ ਜੇ।
ਐਂ ਕਿਵੇਂ ਘਰ ਖਰਾਬ ਹੋ ਜਾਊਗਾ? ਮੈਂ ਵੀ ਅੜਬ ਜੱਟ ਆ। ਮੈਨੂੰ ਤੇ ਜੇ ਸੋਚ ਆ ਜਾਂ ਕੋਈ ਫਿਕਰ ਆ ਮੈਨੂੰ ਤੇਰੇ ਵਿਆਹ ਦਾ।
ਆ ਲਓ, ਰੋਟੀ ਖਾ ਲਓ। ਨਾ ਇਹਨੂੰ ਕਦੇ ਛੱਡ ਵੀ ਦਿਆ ਕਰੋ, ਹੁਣ ਤਾਂ ਆਪਣਾ ਵਿਆਹ ਹੋ ਗਿਆ, ਮੇਰੇ ਨਾਲੋਂ ਵੱਧ ਤਾਂ ਇਹਨੂੰ ਗਲੇ ਨਾਲ ਲਾਈ ਰੱਖਦੇ ਹੋ ਤੁਸੀਂ।
ਇਹ ਨਹੀਂ ਛੱਡਿਆ ਜਾਣਾ, ਇਹਦੇ ਨਾਲ ਹੀ ਸਰਦਾਰੀ ਕੀਤੀ ਆ, ਇਹਦੇ ਨਾਲ ਹੀ ਸਰਦਾਰੀ ਕਰਨੀ ਆ।
ਇਹ ਨਹੀਂ ਬੰਦਾ ਸੁਧਰ ਸਕਦਾ।
ਭਾਬੀ, ਆ ਤੈਨੂੰ ਵੀਰੇ ਦੇ ਅੜਬ ਸੁਭਾਅ ਦਾ ਡਰ ਜਿਹਾ ਨਹੀਂ ਲੱਗਦਾ?
ਨਹੀਂ ਕਿੱਥੇ, ਹੁਣ ਤਾਂ ਆਦਤ ਪੈ ਗਈ, ਪਤਾ ਹੀ ਆ ਵੀ ਸੁਭਾਅ ਇਹੋ ਜਿਹਾ। ਨਾਲੇ ਰੋਟੀ ਬਣੀ ਪਈ ਆ, ਤੂੰ ਰੋਟੀ ਖਾ ਤੇ ਕਾਲਜ ਨੂੰ ਜਾ, ਮੈਂ ਆਪੇ ਕਰ ਲੂੰਗੀ।
ਹਾਏ ਮੇਰੀ ਸੋਹਣੀ ਭਾਬੀ, ਚੰਗਾ ਫਿਰ ਮੈਂ ਚੱਲਦੀ ਆ। ਭਾਬੀ, ਓ ਭਾਬੀ, ਮੈਂ ਕਾਲਜ ਚੱਲੀ ਆ, ਵੀਰੇ ਨੂੰ ਦੱਸ ਦਿਓ।
ਠੀਕ ਆ, ਖਿਆਲ ਨਾਲ ਜਾਈ ਹੁਣ ਤੂੰ।
ਭਾਬੀ।
ਆ ਗਈ?
ਕੀ ਹੋਇਆ ਭਾਬੀ, ਤੂੰ ਲੰਮੇ ਪਈ ਹੋਈ ਆ?
ਬਸ ਉਹੀ ਅੱਖ ਜੀ ਲੱਗ ਗਈ ਸੀ।
ਭਾਬੀ, ਤੈਨੂੰ ਨਾ ਖੁਸ਼ਖਬਰੀ ਦੱਸਣੀ ਆ ਇੱਕ। ਤੇਰੇ ਪਿੰਡ ਦੀ ਇੱਕ ਕੁੜੀ ਨਾ ਮੇਰੇ ਨਾਲ ਪੜ੍ਹਦੀ ਆ, ਉਹਨੇ ਮੈਨੂੰ ਅੱਜ ਦੱਸਿਆ ਕਿ ਤੇਰੇ ਵੀਰੇ ਹੋਣਾ ਨੇ ਆਣਾ।
ਅੱਛਾ। ਅੱਛਾ।
ਚੱਲ ਫਿਰ ਉੱਠ ਉੱਠ ਕੇ ਰੋਟੀ ਪਾਣੀ ਬਣਾਈਏ।
ਠੀਕ। ਨਾ ਮੇਰੀ ਗੱਲ ਸੁਣ ਲਓ।
ਦੱਸੋ।
ਅੱਜ ਮੇਰੇ ਭਾਈ ਆ ਰਹੇ ਨੇ, ਕਿਤੇ ਜਾਣਾ ਨਹੀਂਗਾ।
ਠੀਕ ਹੈ, ਨਹੀਂ ਜਾਂਦੇ, ਸੁੱਖ ਨਾਲ ਹੀ ਆਉਣਾ।
ਆਹੋ, ਸੁੱਖ ਨਾਲ ਹੀ ਆਉਣਾ।
ਆਉਣ ਦੇ ਫਿਰ। ਹਾਂ ਬਾਈ, ਕਿਵੇਂ ਆਉਣੇ ਹੋਏ ਤੁਹਾਡੇ?
ਅਸੀਂ ਤਾਂ ਆਏ ਆ, ਸਾਡੀ ਬੀਬੋ ਭੈਣ ਬਹੁਤ ਦੁਖੀ ਐ ਇੱਥੇ।
ਤਾਂ ਆਇਆ ਸੀ।
ਕਾਹਤੋਂ ਦੁਖੀ ਆ? ਤੁਹਾਨੂੰ ਕਿਹਨੇ ਕਹਿਤਾ ਇਹ?
ਉਹ ਸਾਨੂੰ ਕਿਹਨੇ ਦੱਸਣਾ, ਸਾਨੂੰ ਸਾਰਾ ਪਤਾ ਵਾ।
ਜਿੱਦਣ ਦੀ ਵਿਆਹੀ ਆ, ਕਦੇ ਮਿਲਣ ਲੈ ਕੇ ਆਇਆ ਉਹਨੂੰ ਸਾਡੇ ਕੋਲੇ?
ਉਹ ਅਸੀਂ ਵਿਹਲੇ ਨਹੀਂ ਜਿਹੜੇ ਤੁਰੇ ਫਿਰੀਏ ਐਵੇਂ ਹੀ।
ਉਹ ਵਿਹਲਾ ਤਾਂ ਕੋਈ ਵੀ ਨਹੀਂ ਹੁੰਦਾ ਹੈਗਾ, ਪਰ ਆਪਣਾ ਰਿਸ਼ਤਾ ਹੀ ਇਹੋ ਜਿਹਾ ਵਾ ਵੀ ਨਿਭਾਉਣ ਲਈ ਮਿਲਣਾ ਗਿਲਣਾ ਪੈਂਦਾ ਵਾ।
ਨਿਭਾਉਣ ਕਰਕੇ ਇੱਥੇ ਬੈਠੇ ਆ, ਨਹੀਂ ਤਾਂ ਹੁਣ ਨੂੰ ਕਦੇ ਭੁੱਕੀ ਦੇ ਕੇਸ 'ਚ, ਅਫੀਮ ਦੇ ਕੇਸ 'ਚ, ਪਿਸਤੌਲ ਦੇ ਕੇਸ 'ਚ ਫਸਾ ਦਿੰਦੇ।
ਉਹ ਕਿਵੇਂ ਫਸਾ ਲੋਗੇ?
ਇਹਨੂੰ ਪਿਸਤੌਲ ਦੇ ਕੇਸ 'ਚ ਫਸਾਉਂਦੇ ਆਪਾਂ।
ਕਿਵੇਂ ਫਸਾ ਦੋਗੇ ਮੈਨੂੰ? ਸਬੂਤ ਹੈਗਾ ਕੋਈ ਤੁਹਾਡੇ ਕੋਲੇ?
ਐ ਨਹੀਂ ਗੱਲ ਬਣਨੀ, ਪਿਸਤੌਲ ਦਾ ਪਰਚਾ ਹੀ ਪਵਾਉਣੇ ਇਹਦੇ ਤੇ, ਆਪੇ ਗੇੜੇ ਕੱਢਦਾ ਫਿਰੂਗਾ ਕਚਹਿਰੀਆਂ 'ਚ।
ਠੀਕ ਆ, ਠੀਕ ਆ।
ਜੇ ਮੈਨੂੰ ਜੱਜ ਨੇ ਪੁੱਛਿਆ ਵੀ ਪਿਸਤੌਲ ਕਿੱਥੋਂ ਆਇਆ, ਉਹ ਸਾਲਿਓ ਤੁਹਾਡਾ ਹੀ ਨਾਮ ਲੈਣਾ ਮੈਂ ਉੱਥੇ।
ਯਾਰ, ਇਹ ਤਾਂ ਬੜਾ ਹੀ ਅੜਬਾ।
ਉਹ ਇਹ ਤਾਂ ਆਪਾਂ ਨੂੰ ਹੀ ਫਸਾ ਦੂ।
ਕਿੱਥੇ ਪੰਗਾ ਲੈ ਲਿਆ, ਚਲੋ ਚੱਲੀਏ।
ਚਲੋ ਚਲੋ।
ਭਰਾਵੋ, ਕੀ ਹੋ ਗਿਆ? ਇੰਨਾ ਰੌਲਾ ਪਾਇਆ, ਲੋਕ ਖੜਖੜ ਦੇਖਦੇ ਨੇ।
ਉਹ ਕੁਛ ਨਹੀਂ, ਕੁਛ ਨਹੀਂ।
ਉਹ ਬੀਬੋ ਭੈਣ, ਸਾਨੂੰ ਤਾਂ ਕਿੰਦਰ ਨੇ ਸੁਨੇਹਾ ਦਿੱਤਾ ਸੀਗਾ, ਕਹਿੰਦੇ ਤੁਹਾਡੀ ਭੈਣ ਦੁਖੀ ਬਹੁਤ ਆ ਉੱਥੇ, ਅਸੀਂ ਤਾਂ ਤਾਂ ਆਏ ਸੀਗੇ।
ਹਾਂ। ਨਹੀਂ ਵੀਰ, ਇਹੋ ਜੀ ਕੋਈ ਗੱਲ ਨਹੀਂ, ਕਿਸੇ ਦੇ ਮਗਰ ਲੱਗਣ ਦੀ ਵੀ ਕੋਈ ਲੋੜ ਨਹੀਂ ਹੈਗੀ। ਮੈਂ ਆਪਦੇ ਘਰੇ ਪੂਰੀ ਸੁਖੀ ਆ। ਜਦੋਂ ਮੈਂ ਨਵੀਂ ਨਵੀਂ ਵਿਆਹੀ ਸੀ ਨਾ, ਉਦੋਂ ਮੈਨੂੰ ਵੀ ਭੇਤ ਨਹੀਂ ਸੀਗਾ, ਕਿਉਂਕਿ ਮੈਨੂੰ ਹਰ ਗੱਲ ਤੇ ਜਦੋਂ ਟੋਕਦੇ ਸੀ, ਮੈਨੂੰ ਐਂ ਲੱਗਦਾ ਸੀ ਵੀ ਮੈਨੂੰ ਦੁਖੀ ਕਰਦੇ ਨੇ। ਪਰ ਹੁਣ ਮੈਂ ਠੀਕ ਆ, ਮੈਨੂੰ ਹਰ ਚੀਜ਼ ਘਰੇ ਮਿਲਦੀ ਆ, ਘਰੇ ਬੈਠੀ ਨੂੰ ਮਿਲਦੀ ਆ। ਬਸ ਆਹੀ ਆ ਵੀ ਇਹ ਬੰਦਾ ਆਪਦੀ ਅੜੀ ਪਗਾਉਂਦਾ, ਇਹਨੇ ਜਿੱਥੇ ਕਿਹਾ ਉੱਥੇ ਹੀ ਜਾਣਾ, ਜਿੱਥੇ ਕਿਹਾ ਨਹੀਂ ਜਾਣਾ, ਮੈਂ ਨਹੀਂ ਜਾਣਾ।
ਅੱਜ ਤਾਂ ਅੜਬ ਜੱਟ ਵੀ ਨਰਮ ਹੋਇਆ ਫਿਰਦਾ, ਕਿਉਂ ਭਾਬੀ?
ਚਲੋ ਬਈ, ਸਾਰੀਆਂ ਗੱਲਾਂ ਛੱਡੋ, ਹੁਣ ਤੁਸੀਂ ਚਾਹ ਪੀ ਕੇ ਜਾਏ।
ਉਹ ਨਹੀਂ ਜੀ ਨਹੀਂ।
ਨਹੀਂ।
ਓਏ ਪੀਣੀ ਪੈਣੀ ਆ।
ਓਹੋ, ਪੀ ਲੈਨੇ ਆ।
ਠੀਕ, ਹੁਣ ਤਾਂ ਪੀਣੀ ਓ ਪੈਣੀ ਆ।